ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗਰਮੀਆਂ ਦੇ ਲਈ ਸਪੈਸ਼ਲ ਡਰਿੰਕਸ ਜਿਹੜੇ ਕਿ ਆਪਾਂ ਪਹਿਲਾਂ ਵੀ ਵਰਤਦੇ ਆ ਰਹੇ ਹਾਂ, ਉਹਨੂੰ ਬਣਾਉਣਾ ਕਿੱਦਾਂ ਬਣਾਉਣਾ ਉਹਦੇ ਬਾਬਤ ਗੱਲ ਕਰਾਂਗੇ। ਅਜਿਹਾ ਡਰਿੰਕ ਹੈ ਜਿਹੜਾ ਗਰਮੀਆਂ 'ਚ ਤਰੋ ਤਾਜ਼ਾ ਰੱਖਦਾ ਆਪਾਂ ਨੂੰ, ਅਤੇ ਪੁਦੀਨਾ ਨਿੰਬੂ ਸਰਬਤ ਦਾ ਸੇਵਨ ਹੈ ਜਿਹੜਾ ਸਿਹਤ ਲਈ ਬਹੁਤ ਹੀ ਲਾਭਕਾਰੀ ਵੀ ਹੈ, ਬਣਾਉਣਾ ਵੀ ਆਸਾਨ ਹੈ। ਆਓ ਆਪਾਂ ਇਹਦੇ ਬਾਰੇ ਜ਼ਿਕਰ ਕਰੀਏ। ਪੁਦੀਨਾ ਜਿਹਨੂੰ ਮਿੰਟ ਕਰਕੇ ਜਾਣਿਆ ਜਾਂਦਾ, ਅਤੇ ਲੈਮਨ ਨਿੰਬੂ, ਇਹਨਾਂ ਦੋਨਾਂ ਤੋਂ ਜਿਹੜਾ ਪੁਦੀਨਾ ਨਿੰਬੂ ਸਰਬਤ ਤਿਆਰ ਹੁੰਦਾ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦਾ। ਜਦੋਂ ਕੜਕਦੀ ਗਰਮੀ ਹੋਵੇ ਤਾਂ ਸਮਰ ਡਰਿੰਕ 'ਚ ਆਪਾਂ ਇਸ ਦੀ ਵਰਤੋਂ ਕਰ ਸਕਦੇ ਹਾਂ। ਪੁਦੀਨਾ ਅਤੇ ਨਿੰਬੂ ਜਿਹੜਾ ਹੈਗਾ ਇਹਨਾਂ ਨੂੰ ਆਪਾਂ ਬਾਜ਼ਾਰ 'ਚੋਂ ਖਰੀਦ ਲੈਣਾ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਤਿਆਰ ਕਰਨਾ। ਜਦੋਂ ਤੁਹਾਨੂੰ ਕਿਤੇ ਪੁਦੀਨੇ ਨਿੰਬੂ ਦਾ ਸਰਬਤ ਮਿਲ ਜਾਵੇ ਤਾਂ ਉਹ ਪਲ ਜਿਹੜਾ ਕਿਸੇ ਵੀ ਸਵਰਗ ਤੋਂ ਘੱਟ ਨਹੀਂ ਹੁੰਦੀ, ਖਾਸ ਕਰਕੇ ਕੜਕਦੀ ਗਰਮੀ ਦੇ ਵਿੱਚ। ਗਰਮੀਆਂ 'ਚ ਸਰੀਰ ਨੂੰ ਠੰਡਾ ਬਣਾਈ ਰੱਖਣ ਲਈ, ਡਾਈਜੈਸ਼ਨ ਲਈ ਅਤੇ ਪਾਣੀ ਦੀ ਕਮੀ ਪੂਰੀ ਕਰਨ ਦੇ ਲਈ ਇਸ ਦਾ ਜਿਹੜਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ। ਕੁਝ ਬਾਜ਼ਾਰ 'ਚ ਮਿਲਣ ਵਾਲੀ ਕੋਲਡ ਡਰਿੰਕਸ ਦੀ ਵਰਤੋਂ ਵੀ ਕਰਦੇ, ਜਿਹੜਾ ਕਿ ਸਿਹਤ ਲਈ ਉਨਾ ਠੀਕ ਨਹੀਂ। ਜਿਵੇਂ ਇਹ ਜਿਹੜਾ ਹੈਗਾ ਪੁਦੀਨਾ ਨਿੰਬੂ ਸਰਬਤ ਜਾਂ ਗੰਨੇ ਦਾ ਰਸ, ਕੈਰੀ ਦਾ ਪੰਨਾ, ਇਹ ਹਾਲਾਂਕਿ ਸਿਹਤ ਲਈ ਬਹੁਤ ਲਾਭਕਾਰੀ ਹੈ। ਜਿਹੜੇ ਕੋਲਡ ਡਰਿੰਕਸ ਹੈ, ਪੈਕਟ ਹੈ, ਫੈਕਟਰੀਆਂ ਦੇ ਵਿੱਚੋਂ ਤਿਆਰ ਕੀਤੇ ਆਉਂਦੇ ਆ, ਉਹ ਆਪਣੀ ਸਿਹਤ ਦਾ ਨੁਕਸਾਨ ਕਰਦੇ, ਕਿਉਂਕਿ ਉਹਨਾਂ ਦੇ ਵਿੱਚ ਸ਼ੂਗਰ ਲੋੜ ਤੋਂ ਵੱਧ ਹੁੰਦੀ ਹੈ, ਬਾਕੀ ਉਹਦੇ ਵਿੱਚ ਪ੍ਰੀਜ਼ਰਵੇਟਿਵ ਪਾਏ ਹੁੰਦੇ ਆ। ਅੱਜ ਆਪਾਂ ਤੁਹਾਨੂੰ ਇੱਕ ਅਜਿਹਾ ਦੇਸੀ ਡਰਿੰਕ ਬਣਾਉਣਾ ਦੱਸਦੇ ਹਾਂ। ਇਹਦੇ ਲਈ ਆਪਾਂ ਨੂੰ ਪੁਦੀਨੇ ਦੇ ਪੱਤੇ ਚਾਹੀਦੇ ਆ ਪੱਚੀ ਤੋਂ ਤੀਹ ਹਰੇ, ਨਿੰਬੂ ਚਾਹੀਦੇ ਚਾਰ, ਖੰਡ ਚਾਹੀਦੀ ਆਪਾਂ ਨੂੰ, ਵੈਸੇ ਤਾਂ ਟੇਸਟ ਅਨੁਸਾਰ ਹੁੰਦੀ ਹੈ, ਪਰ ਫਿਰ ਵੀ ਆਪਾਂ ਨੂੰ ਐਂ ਮੰਨ ਕੇ ਚੱਲੋ ਵੀ ਤਿੰਨ ਬਟਾ ਚਾਰ ਕੱਪ, ਇਹ ਵੱਧ ਘੱਟ ਹੋ ਜਾਂਦੀ ਹੈ, ਬਾਅਦ 'ਚ ਵੀ ਮਿਲਾਈ ਜਾਂਦੀ ਹੈ, ਆਪਦੇ ਟੇਸਟ ਮੁਤਾਬਕ ਪਾਇਓ। ਜੀਰਾ ਪਾਊਡਰ ਇੱਕ ਚਮਚ, ਬਰਫ਼ ਦੇ ਕਿਊਬ ਚਾਹੀਦੇ ਪੰਜ ਛੇ, ਪਾਣੀ ਚਾਹੀਦਾ ਆਪਾਂ ਨੂੰ ਚਾਰ ਗਲਾਸ। ਪੁਦੀਨੇ ਨਿੰਬੂ ਦਾ ਸਰਬਤ ਬਣਾਉਣ ਦੀ ਵਿਧੀ ਸੌਖੀ ਹੈ।
ਦੇਸੀ ਕੋਲਡ ਡਰਿੰਕ ਪੁਦੀਨਾ ਅਤੇ ਨਿੰਬੂ ਦਾ ਸਰਬਤ ਬਣਾਉਣ ਲਈ ਪਹਿਲਾਂ ਪੁਦੀਨਾ ਲਓ, ਸਾਫ਼ ਪਾਣੀ ਨਾਲ ਉਹਨੂੰ ਚੰਗੀ ਤਰ੍ਹਾਂ ਧੋ ਲਓ। ਉਸ ਤੋਂ ਬਾਅਦ ਪੁਦੀਨੇ ਪੁਦੀਨੇ ਨੂੰ ਇੱਕ ਬਾਉਲ ਵਿੱਚ ਇੱਕ ਪਾਸੇ ਰੱਖ ਦਿਓ। ਇਸ ਤੋਂ ਬਾਅਦ ਇੱਕ ਨਿੰਬੂ ਲਓ, ਇਸ ਨੂੰ ਵਿਚਕਾਰੋਂ ਦੋ ਟੁਕੜਿਆਂ 'ਚ ਕੱਟ ਲਓ, ਇਹਦੇ ਬੀਜ ਕੱਢ ਲਓ, ਉਹਨਾਂ ਨੂੰ ਵੱਖ ਕਰ ਲਓ। ਇੱਕ ਕਟੋਰੀ 'ਚ ਨਿੰਬੂ ਦਾ ਰਸ ਰੱਖੋ ਅਤੇ ਇਸ ਤੋਂ ਬਾਅਦ ਪੁਦੀਨੇ ਦੀਆਂ ਪੱਤੀਆਂ, ਨਿੰਬੂ ਦਾ ਰਸ, ਚੀਨੀ ਅਤੇ ਪਾਣੀ ਲੈ ਕੇ ਇੱਕ ਮਿਕਸਚਰ ਜਿਹਾ ਬਣਾ ਲਓ, ਪੀਸ ਲਓ ਉਹਨੂੰ ਚੰਗੀ ਤਰ੍ਹਾਂ। ਮਿਕਸਚਰ ਦਾ ਜਿਹੜਾ ਮਿਸ਼ਰਣ ਹੈ ਇੰਨਾ ਪੀਸ ਲਓ ਕਿ ਮਿਸ਼ਰਣ ਜਿਹੜਾ ਬਰੀਕ ਹੋ ਜਾਵੇ। ਇਸ ਤੋਂ ਬਾਅਦ ਇਸ ਮਿਸ਼ਰਣ ਨੂੰ ਛਾਣ ਕੇ ਚਾਰ ਗਲਾਸਾਂ ਵਿੱਚ ਬਰਾਬਰ ਮਾਤਰਾ 'ਚ ਪਾ ਦਿਓ। ਇਸ ਤਰ੍ਹਾਂ ਤੁਹਾਡਾ ਜਿਹੜਾ ਸੁਆਦੀ ਪੁਦੀਨਾ ਨਿੰਬੂ ਸਰਬੱਤ ਤਿਆਰ ਹੈ। ਪਰੋਸਣ ਤੋਂ ਪਹਿਲਾਂ ਨਿੰਬੂ ਦੇ ਰਸ ਵਿੱਚ ਇੱਕ ਇੱਕ ਆਈਸ ਕਿਊਬ ਪਾਓ। ਬੱਚੇ ਇਹਦੀ ਬਹੁਤ ਡਿਮਾਂਡ ਕਰਦੇ ਆ, ਵੈਸੇ ਵੀ ਇਹ ਮੌਸਮ ਦੇ ਹਿਸਾਬ ਨਾਲ ਗਰਮੀ 'ਚ ਪਾਈ ਜਾਂਦੀ ਆਈਸ ਕਿਊਬ। ਜੇਕਰ ਤੁਸੀਂ ਚਾਹੋ ਤਾਂ ਸਰਬਤ ਵਿੱਚ ਹੋਰ ਬਰਫ਼ ਦੇ ਕਿਊਬ ਵੀ ਪਾ ਸਕਦੇ ਹੋ। ਇਸ ਤੋਂ ਬਾਅਦ ਹਰ ਗਲਾਸ ਵਿੱਚ ਥੋੜ੍ਹਾ ਜਿਹਾ ਜੀਰਾ ਪਾਊਡਰ ਪਾ ਕੇ ਚਮਚ ਨਾਲ ਹਿਲਾਓ। ਜੋ ਵੀ ਇਸ ਸਰਬਤ ਨੂੰ ਪੀਂਦਾ, ਉਸਦੇ ਸਰੀਰ ਵਿੱਚ ਠੰਡਕ ਹੈ ਜਿਹੜੀ ਘੁਲ ਜਾਂਦੀ ਹੈ ਅਤੇ ਉਹ ਦਿਨ ਭਰ ਤਰੋਤਾਜ਼ਾ ਮਹਿਸੂਸ ਕਰਦਾ। ਸੌਖੀ ਜਿਹੀ ਵਿਧੀ ਹੈ, ਬੱਚਿਆਂ ਵਾਸਤੇ ਲਾਭਕਾਰੀ ਹੈ ਕਿਉਂਕਿ ਵਿਟਾਮਿਨ ਸੀ ਹੁੰਦਾ ਨਿੰਬੂ ਦੇ ਵਿੱਚ। ਪੁਦੀਨਾ ਜਿਹੜਾ ਵੈਸੇ ਹੀ ਡਾਈਜੈਸ਼ਨ ਵਾਸਤੇ ਬਹੁਤ ਚੰਗਾ ਹੈ। ਕੁਝ ਕੁ ਇਹਦੇ ਵਿੱਚ ਮਿਨਰਲ ਵੀ ਪਾਏ ਜਾਂਦੇ ਆ। ਸ਼ੂਗਰ ਹੈ ਜਿਹੜੀ, ਸ਼ੂਗਰ ਦੀ ਥਾਂ 'ਤੇ ਜਾਂ ਤਾਂ ਆਪਾਂ ਦੇਸੀ ਖੰਡ ਵਰਤ ਸਕਦੇ ਹਾਂ ਜਾਂ ਇਹਦੇ 'ਚ ਸ਼ੱਕਰ ਵੀ ਵਰਤ ਸਕਦੇ ਹਾਂ, ਕਿਉਂਕਿ ਸ਼ੂਗਰ ਦਾ ਜਿੰਨਾ ਕੁ ਆਪਾਂ ਨੂੰ ਨੁਕਸਾਨ ਸੁਣਨ ਪੜ੍ਹਨ ਦੇ ਵਿੱਚ ਮਿਲਿਆ, ਉਹਦੇ ਮੁਤਾਬਕ ਸ਼ੱਕਰ ਜ਼ਿਆਦਾ ਠੀਕ ਹੈ। ਸ਼ੱਕਰ ਦੀ ਥਾਂ 'ਤੇ ਜੇ ਗੁੜ ਵੀ ਪਾ ਲਾਂਗੇ ਤਾਂ ਗੁੜ ਦਾ ਵੈਸੇ ਹੀ ਸਰਬਤ ਪੀਂਦਾ, ਗੁੜ ਦਾ ਸਰਬਤ ਜਿਹੜਾ ਸਿਹਤ ਲਈ ਹੋਰ ਵੀ ਜ਼ਿਆਦਾ ਚੰਗਾ ਹੈ, ਕਿਉਂਕਿ ਉਹਦੇ ਵਿੱਚ ਆਇਰਨ ਵਗੈਰਾ ਮਿਨਰਲਜ ਵਗੈਰਾ ਮਿਲ ਜਾਂਦੇ ਆ। ਆਇਰਨ ਬਹੁਤ ਵੱਡੀ ਮਾਤਰਾ 'ਚ ਹੁੰਦਾ, ਪਲੱਸ ਉਹ ਸਿਹਤ ਵਾਸਤੇ ਠੰਡਕ ਹੈ, ਉਹਦੀ ਜਿਹੜੀ ਤਾਸੀਰ ਉਹ ਠੰਡੀ ਹੁੰਦੀ ਹੈ। ਇਹਨੂੰ ਬਣਾ ਕੇ ਵਰਤੋ, ਬੱਚਿਆਂ ਨੂੰ ਇਹ ਦਿਓ। ਜਿਹੜੇ ਕੋਲਡ ਡਰਿੰਕਸ ਬਾਜ਼ਾਰੋਂ ਲੈ ਕੇ ਪੀਂਦੇ ਆ, ਉਹਨਾਂ 'ਤੇ ਥੋੜ੍ਹਾ ਜਿਹਾ ਰੋਕ ਲਗਾਓ ਅਤੇ ਬੱਚਿਆਂ ਨੂੰ ਸਟਾਰਟਿੰਗ ਤੋਂ ਹੀ ਆਦਤ ਪਾ ਦਿਓ ਸ਼ੁਰੂ ਤੋਂ ਹੀ, ਤਾਂ ਕਿ ਉਹਨਾਂ ਦਾ ਜਿਹੜਾ ਹੈਗਾ ਟੇਸਟ ਬਣ ਜੇ, ਇਸ ਚੀਜ਼ ਨੂੰ ਉਹ ਪਸੰਦ ਕਰਨ ਲੱਗ ਜਾਣ, ਫਿਰ ਉਹ ਰੂਟੀਨ ਦੇ ਵਿੱਚ ਆਪਣੇ ਆਪ ਇਹਨੂੰ ਵਰਤਦੇ ਰਹਿਣਗੇ। ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ।